ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈ ਆਪਣਾ ਛੇਵਾਂ ਦਿਨ ਤੇ ਛੇਵੇਂ ਦਿਨ ਦੀ ਵੀਡੀਓ ਲੇਟ ਸ਼ੁਰੂ ਕੀਤੀ ਹੈ, ਟਾਈਮ ਲੇਟ ਹੋ ਗਿਆ ਉੱਠਦੇ ਉੱਠਦੇ। ਤੇ ਨਾਲ ਦੋਵਾਂ ਬੱਚਿਆਂ ਦੇ ਵਿੱਚੋਂ ਇੱਕ ਉੱਠਿਆ, ਦੂਜੀ ਸਰਪ੍ਰਾਈਜ਼ ਸਰਪ੍ਰਾਈਜ਼ ਤੇ ਕੱਲ੍ਹ ਦਿੱਤਾ ਸੀ, ਇਹ ਇਕੱਲਾ ਉੱਠਿਆ, ਦੂਜੀ ਤਾਂ ਉੱਠਣ ਦਾ ਨਾਂ ਨਹੀਂ ਲੈਂਦੀ ਪਈ। ਬੜੀ ਕੋਸ਼ਿਸ਼ ਕੀਤੀ ਹੈ, ਇਹ ਉੱਠ ਗਿਆ ਤੇ ਆਪਾਂ ਚੱਲਦੇ ਹਾਂ ਗੁਰੂ ਘਰ।
ਕੱਲ ਕੱਪੜੇ ਕੱਢਦੀ ਸੀ।
ਬਾਕੀ
ਪਤਾ ਨਹੀਂ ਨਹੀਂ ਆ ਰਿਹਾ।
ਆ ਕੀ ਕਰਨੀ ਹੈ?
ਕੱਪੜਾ ਕੱਢੇ ਦਿਆ ਸੀ।
ਕਾਹਦੇ ਵਾਸਤੇ?
ਕੱਲ Prabhat Pheri ਤੇ ਜਾਣ ਲਈਏ।
ਤੇ ਫੇਰ ਸਵੇਰੇ ਉੱਠ ਕੇ ਕੱਢ ਲਈ, ਰਾਤ ਨੂੰ ਚੇਂਜ ਕਰਨੇ, ਕੀ ਹੋ ਗਿਆ ਜੀ?
ਔਰ ਨਹੀਂ ਤੇ ਡੈਡੀ ਟਾਈਮ ਲੱਗ ਪਏਗਾ, ਗੁੱਤਨੀਆਂ ਵੀ ਹੋਣੀਆਂ ਕਰਦੀਆਂ।
ਗੁੱਤਨੀ ਕਰਕੇ ਸੋਣਾ।
ਮੇਰੇ ਕੱਲੇ ਕੱਲੇ ਵਿੱਚ
ਆ ਜਾ ਬਹਿ ਜਾ ਵੀ ਕੁੜੀਏ, ਕਿੱਧਰ ਤਿਆਰੀਆਂ ਕਰਦੀ ਹੈ ਬਈ?
ਮੈਂ ਵੀ ਜਾਣਾ ਹੈ।
Prabhat Pheri ਲਈਏ।
ਸਵੇਰੇ ਜਿਹੜਾ ਉੱਠੇਗਾ ਉਹ ਜਾਏਗਾ, ਮੈਂ ਕਿਸੇ ਨੂੰ ਨਹੀਂ ਉਠਾਣਾ, ਸਿੱਧੀ ਜੀ ਗੱਲ ਹੈ।
ਮੈਂ ਵੇਖੋ ਅੱਜ ਕਿਵੇਂ ਉੱਠਿਆ ਸੀ।
ਹੈਂ,
ਤੁਸੀਂ ਵੀਡੀਓ ਨਹੀਂ ਬਣਾਈ ਯਾਰ, ਗਲਤ ਕੀਤਾ।
ਮੈਂ ਨਹੀਂ ਉੱਠੀ।
ਵੀਡੀਓ ਬਣਾਣੀ ਸੀ ਮੈਂ, ਵੇਖੋ ਕਿਵੇਂ ਉੱਠਿਆ ਸੀ ਚੁਟਕੀਆਂ ਨਾਲ।
ਇਹ ਵੀ ਆ ਗਈ ਨਾਨਕੇ ਤੋਂ ਤੇ ਇਹ ਵੀ ਤਿਆਰ ਹੈ। ਹੁਣ ਸਵੇਰੇ ਉੱਠ ਕੇ ਦੇਖਣਾ ਵੀ ਕਿਹੜਾ ਕਿਹੜਾ ਜਾਂਦਾ।
ਮੈਂ ਤਾਂ ਜਾਵਾਂਗੀ ਖੁਸ਼ੀ ਖੁਸ਼ੀ, ਬਸ ਤੁਸੀਂ ਇੱਕ ਵਾਰ ਮਾਰ ਦਿਓ ਉੱਠ ਜੂ, ਜਾਂ
ਓਕੇ।
ਇੱਕ
ਫਿਰ ਅਲਾਰਮ ਲਾ ਦੂੰ।
ਅਲਾਰਮ।
ਇੱਕ ਕਿੰਨੀ ਕੁ ਆਵਾਜ਼, ਇੱਕ ਤੇ ਜਿਵੇਂ ਮੈਂ ਤੈਨੂੰ ਸਕੂਲ ਜਦੋਂ ਉਠਾਉਣਾ, ਇੱਕ ਤੇ ਉਦੋਂ ਮਾਰਨਾ ਹੁੰਦਾ ਨਹੀਂ ਉੱਠ ਜਾ ਨਹੀਂ ਪੰਦਰਾਂ ਪੰਦਰਾਂ,
ਹਾਂ ਬਸ ਐਵੇਂ, ਹਾਂ
ਇਹ ਸਹੀ ਹੈ।
ਤੇ ਇੱਕ ਐ ਹੁੰਦੀ ਹੈ ਵੀ ਉੱਠ ਚੱਲ ਚੱਲੀਏ, ਕਿਵੇਂ ਦੀ
ਐਵੇਂ ਦੀ ਉੱਠ ਚੱਲ ਚੱਲੀਏ,
ਇਹਦੇ ਨਾਲ ਹੀ ਤੁਰ ਜਾਏਗਾ ਫਿਰ।
ਚੱਲ ਚੱਲੀਏ।
ਬਸ ਉੱਚੀ ਬੋਲ ਦਿਓ।
ਅੱਛਾ ਐਂ ਦੱਸ, ਮੈਂ ਤੈਨੂੰ ਕਿਹਾ ਸੀ ਤੂੰ ਨਾਨਕੇ ਜਾਏਂਗੀ ਕਿ Prabhat Pheri ਤੇ, ਪਰ ਤੂੰ ਨਾਨਕੇ ਚਲੀ ਗਈ,
ਹੂੰ
ਨਾਨਕੇ ਨਹੀਂ ਗਈ ਬਈ,
ਹੁਣ ਸਜ਼ਾ ਕੀ ਮਿਲੇ?
ਹੁਣ ਸਜ਼ਾ ਕੁਛ ਵੀ ਨਹੀਂ, ਹੁਣ Prabhat Pheri ਤੇ ਜਾ ਕੇ, ਹੁਣ ਤਾਂ Prabhat Pheri ਤੇ ਜਾ ਕੇ ਜਾਊਂਗਾ।
ਹੈਂ, ਉੱਥੇ ਜਾ ਕੇ ਮਾਫੀ ਮੰਗਣੀ ਹੈ।
ਮਾਫੀ ਸਾਰਿਆਂ ਦੇ ਵਿੱਚ।
ਨਾਨਕੇ ਜ਼ਿਆਦਾ ਮਜ਼ਾ ਆਇਆ
ਨਾ ਨਾਨਕੇ ਕੀਤਾ ਕੀ ਏ?
ਹੈਂ? ਉਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ, ਜਾ ਕੀਤਾ ਕੀ ਆ?
ਖੇਡਿਆ।
ਅੱਛਾ,
ਹੂੰ
ਦੂਜੀ।
ਤੇ ਇੱਕ ਨਾ ਮੈਂ ਕੱਲ੍ਹ ਤੋਂ, ਕਿਉਂਕਿ ਮੈਨੂੰ ਵੀਡੀਓ ਜਿਹੜੀ ਆ ਪਾਣੀ ਪੈਂਦੀ ਆ ਸਵੇਰੇ ਨੌ ਵਜੇ ਦਸ ਵਜੇ, ਜਿਹੜੀ ਤੁਹਾਡੇ ਕੋਲ ਤਿੰਨ ਚਾਰ ਵਜੇ ਤੱਕ ਪਹੁੰਚਦੀ ਆ, ਉਹਨੂੰ ਐਡਿਟ ਡੁੱਟ ਕਰਨ 'ਤੇ ਜਾਂ ਪਾਉਣ 'ਤੇ ਟਾਈਮ ਲੱਗ ਜਾਂਦਾ। ਅਤੇ ਕੱਲ੍ਹ ਤੋਂ ਮੈਂ ਇੱਦਾਂ ਜਿਹੜੇ ਅੱਠ ਵਜੇ ਤੋਂ ਬਾਅਦ ਜਿੰਨਾ ਵੀ ਵਲੋਗ ਹੋਏ ਕਰੇਗਾ ਉਹ ਮੈਂ ਸ਼ੂਟ ਕਰਿਆ ਕਰਾਂਗਾ, ਜਿਵੇਂ ਅੱਜ ਕੀਤਾ, ਇਹ ਅਗਲੇ ਦਿਨ ਵਾਲੇ ਦੇ ਵਿੱਚ ਸਵੇਰੇ ਪਾ ਦਿਆ ਕਰਾਂਗੇ। ਮਤਲਬ ਤੁਹਾਨੂੰ ਮੇਰੀ ਪੂਰੇ ਦਿਨ ਦੀ ਰੂਟੀਨ ਪਤਾ ਲੱਗ ਜਾਇਆ ਕਰੇਗੀ ਵੀ ਮੈਂ ਕੀ ਕਰਦਾ ਕੀ ਨਹੀਂ ਕਰਦਾ। Prabhat Pheri ਦੇ ਅੱਗੇ, ਅੱਛਾ ਉਸ ਤੋਂ ਬਾਅਦ ਜਦੋਂ ਪ੍ਰਭਾਤ ਫੇਰੀਆਂ ਜਾਂ ਨਗਰ ਕੀਰਤਨ ਦੀ ਸਮਾਪਤੀ ਹੋ ਗਈ, ਮੈਂ ਪਹਿਲਾਂ ਵੀ ਵਲੋਗਿੰਗ ਕਰਦਾ, ਮੇਰਾ ਦੂਜਾ ਚੈਨਲ ਹੈ ਵਿਰਕ ਵਲੋਗ 'ਤੇ, ਬਾਪੂ ਦੀ ਡੈਥ ਹੋਣ ਕਰਕੇ ਮੈਂ ਉਹ ਬੰਦ ਕੀਤੇ ਸੀ, ਹੁਣ ਫਿਰ ਉਹਨੂੰ ਉਹਨੂੰ ਸ਼ੁਰੂ ਕਰਾਂਗੇ, ਉਸ 'ਤੇ ਵੀ ਪਾਇਆ ਕਰਾਂਗੇ ਅਤੇ ਇਹਦੇ 'ਤੇ ਵੀ। ਸਾਡੇ ਨਾਲ ਜੁੜੇ ਰਹਿਣ ਲਈ ਮੇਰੇ ਦੋਨਾਂ ਚੈਨਲਾਂ ਨੂੰ ਸਬਸਕ੍ਰਾਈਬ ਕਰ ਲਿਓ, ਇਹ ਵਾਲਾ ਜਿਹਦੇ 'ਤੇ ਤੁਸੀਂ ਵੀਡੀਓ ਦੇਖਦੇ ਹੋ ਅਤੇ ਇੱਕ ਮੇਰਾ ਦੂਜਾ ਚੈਨਲ ਹੈ ਵਿਰਕ ਵਲੋਗ, ਉਹਨੂੰ ਵੀ। ਠੀਕ ਹੈ ਜੀ, ਮਿਲਦੇ ਹਾਂ ਸਵੇਰੇ ਪ੍ਰਭਾਤ ਫੇਰ।
ਓਕੇ। Prabhat Pheri ਤੇ ਚਲੋ।
ਹਾਂ, ਗੱਲ ਉੱਥੋਂ ਹੀ ਸ਼ੁਰੂ ਕਰਾਂਗੇ ਗੁਰੂ ਘਰ ਤੋਂ। Prabhat Pheri ਬੜੀ ਵਧੀਆ ਹੋਣ ਵਾਲੀ ਹੈ। ਇੱਕ ਅੱਜ ਵਾਲੀ Prabhat Pheri ਦੇ ਵਿੱਚ ਇੱਕ ਮੈਸੇਜ ਵੀ ਆ, ਜਿਹੜਾ ਸਭੇ ਸਾਂਝੀਵਾਲਤਾ ਦਾ ਮੈਸੇਜ ਹੈ, ਉਹ ਦਿਖਾਵਾਂਗੇ ਜਾ ਕੇ। ਉੱਥੇ ਜਾ ਕੇ ਸ਼ੁਰੂ ਕਰਦੇ ਹਾਂ ਆਪਾਂ, ਲੇਟ ਹੋ ਜਾਣਾ, ਆਓ ਚੱਲੀਏ।
ਚਲੋ।
ਆਪਾਂ ਜਾਈ ਜਾਂਦੇ ਹਾਂ ਗੁਰੂ ਘਰ ਨੂੰ। ਠੰਡਾ ਠੰਡਾ ਮੌਸਮ ਹੈ, ਬਹੁਤ ਸੋਹਣਾ ਫਰੈਸ਼ ਫੀਲ ਹੁੰਦਾ। ਪਿੱਛੇ ਸਾਰੇ ਹਨੇਰ ਘੁੱਪ ਘੇਰਾ, ਅਸੀਂ ਦੋਨੋਂ ਜਣੇ ਮੋਟਰਸਾਈਕਲ ਤੇ ਜਾਈ ਜਾਂਦੇ ਹਾਂ। ਐਂ ਲੱਗਦਾ ਕਿ ਪੂਰੀ ਖਲਕਨਤ ਤਾਂ ਸੁੱਤੀ ਪਈ ਹੈ, ਅਸੀਂ ਉੱਠੇ ਹਾਂ ਇਕੱਲੇ। ਸਵੇਰੇ ਸਮਾਂ ਚਾਰ ਵਜੇ ਦਾ, ਛੇ ਵਜੇ ਤੱਕ ਆਪਾਂ Prabhat Pheri ਦੇ ਵਿੱਚ ਆ ਤੇ ਛੇ ਵਜੇ ਤੱਕ ਦੇ ਤੁਹਾਨੂੰ ਦਿਖਾਉਣਾ ਹੈ ਜੋ ਵੀ ਅਪਡੇਟ ਆ।
ਉੱਥੇ ਪਿੰਡ ਕਦੇ ਵਧੀਆ ਚੀਜ਼ ਹੋਣਾ ਗੈਸ ਕਰੋ ਗੱਲ ਗੱਲ ਬਿੱਲੀ ਦਾ ਟੱਕਰ ਨੂੰ ਮਾੜਾ ਹੁੰਦਾ।
ਹਾਂ ਹੈ ਆ ਬਿੱਲੀ ਲਾਂਗੀ, ਬਿੱਲੀ ਦਾ ਕੋਈ ਮਾੜਾ ਨਹੀਂ ਹੁੰਦਾ, ਬਿੱਲੀ ਵੀ ਜਾਨਵਰ ਹੈ ਰੱਬ ਦਾ, ਐਦਾਂ ਕੁਛ ਨਹੀਂ ਹੁੰਦਾ ਬੱਚੀਏ। ਗੁਰੂ ਘਰ ਐਨ ਫੁੱਲ ਪੂਰੀ ਤਰ੍ਹਾਂ ਲਾਈਟਾਂ ਹੀ ਲਾਈਟਾਂ ਦੇ ਨਾਲ ਸਜਾਤਾ, ਹੁਣ ਸੋਹਣਾ ਲੱਗਣ ਲੱਗ ਗਿਆ, ਬਹੁਤ ਸੋਹਣਾ ਲੱਗਦਾ ਬਈ। ਬਾਬੇ ਨਾਨਕ ਦੇ ਜਨਮ ਦਿਨ ਦੀ ਖੁਸ਼ੀ ਹੀ ਇੰਨੀ ਆ ਸਾਰਿਆਂ ਨੂੰ। ਆਪਾਂ ਪਹੁੰਚ ਗਏ ਹਾਂ ਗੁਰੂ ਘਰ, ਪਿੱਛੇ ਅਰਦਾਸ ਹੋਣ ਲੱਗੀ ਆ ਤੇ ਇਸ ਤੋਂ ਬਾਅਦ ਇੱਥੋਂ Prabhat Pheri ਸ਼ੁਰੂ ਕਰਨੀ ਆ। ਸੱਭੇ ਸਾਂਝੀਵਾਲਤਾ ਦਾ ਪ੍ਰਤੀਕ ਇਹ ਹੈ ਕਿ ਸਾਡੇ ਪਿੰਡ ਦੇ ਵਿੱਚ ਛੱਤੀ ਬਲਾਦਰੀਆਂ, ਛੱਤੀ ਬਲਾਦਰੀਆਂ ਦੇ ਵਿੱਚ ਇੱਕੋ ਹੀ ਗੁਰੂ ਘਰ ਹੈ ਜਿਹਦੇ ਵਿੱਚ ਮੈਂ ਖੜਿਆ, ਤੇ ਸਾਰੀਆਂ ਬਲਾਦਰੀਆਂ ਇਸੇ ਗੁਰੂ ਘਰ ਦੇ ਵਿੱਚ ਹੀ ਆਉਂਦੀਆਂ। ਇੱਕ ਤਾਂ ਸਭ ਤੋਂ ਵੱਡਾ ਇਹ ਸਭ ਜਿਹੜੀ ਆਪਣਾ ਗੁਰੂ ਨਾਨਕ ਪਾਤਸ਼ਾਹ ਦੀ ਸੱਭੇ ਸਾਂਝੀਵਾਲਤਾ ਦਾ ਪ੍ਰਤੀਕ ਦੀ ਨਿਸ਼ਾਨੀ ਆ। ਪਿੱਛੇ ਮਿੱਠੀ ਮਿੱਠੀ ਗੁਰਬਾਣੀ ਦੀ ਆਵਾਜ਼ ਆਈ ਜਾਂਦੀ, ਆਪਾਂ ਮੱਥਾ ਟੇਕ ਕੇ Prabhat Pheri ਦੀ ਸ਼ੁਰੂਆਤ ਕਰਦੇ ਹਾਂ। ਅੱਗੇ ਗੱਲਾਂ ਬਾਤਾਂ ਆਪਾਂ ਵਿੱਚ ਇੱਦਾਂ ਹੀ ਕਰਦੇ ਰਵਾਂਗੇ। ਇੱਕ ਦੋ ਗੱਲਾਂ ਤੁਹਾਨੂੰ ਹੋਰ ਸਾਡੇ ਪਿੰਡ ਬਾਰੇ ਖਾਸ ਨੇ ਜਿਹੜੀਆਂ ਉਹ ਦੱਸਾਂਗਾ। ਆਓ ਚੱਲੀਏ।
ਉੱਠ ਫਰੀਦਾ ਸੁੱਤਿਆ, ਉੱਠ ਫਰੀਦਾ ਸੁੱਤਿਆ, ਉੱਠ ਫਰੀਦਾ ਸੁੱਤਿਆ, ਉੱਠ ਫਰੀਦਾ ਸੁੱਤਿਆ। ਝਾੜੂ ਦੇ ਮਸੀਤ, ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ, ਤੂੰ ਸੁੱਤਾ ਰੱਬ ਜਾਗਦਾ, ਤੇਰੀ।
ਰੂਹਾਨੀਅਤ ਭਰੀ Prabhat Pheri ਪਿੰਡ ਦੀਆਂ ਗਲੀਆਂ ਦੇ ਵਿੱਚ, ਚਾਰ ਚੁਫੇਰਾ ਸੁੱਤਾ ਪਿਆ, ਪੂਰੀ ਦੁਨੀਆ ਸੁੱਤੀ ਪਈ ਆ। ਪਿੱਛੇ ਉਹੀ ਸਫ਼ਰ, ਉਹੀ ਟਾਈਮ, ਬਸ ਡੇਟਾਂ ਚੇਂਜ ਹੋਈ ਜਾਂਦੀਆਂ। ਦਿਨ ਚਾਰ ਰਹਿ ਗਏ ਬਈ, ਚਾਰ ਦਿਨਾਂ ਦੇ ਵਿੱਚ ਤੁਸੀਂ ਜਿੰਨਾ ਲਾਹਾ ਲੈ ਸਕਦੇ ਹੋ ਲੈ ਲਓ।
ਸਾਡੇ ਪਿੰਡ ਦੇ ਵਿੱਚ ਮੈਂ ਪਹਿਲਾਂ ਦੱਸਿਆ ਕਿ ਛੱਤੀ ਬਲਾਦਰੀਆਂ ਦੇ ਵਿੱਚ ਇੱਕ ਗੁਰੂ ਘਰ ਹੈ, ਤੇ ਅੱਜ ਦਾ ਜਿਹੜਾ ਖਾਸ ਸਫ਼ਰ ਹੈ ਜਾਂ ਖਾਸ ਦਿਨ ਹੈ, ਕਿਉਂਕਿ ਅਸੀਂ ਰਾਮਦਾਸੀਆ ਪਰਿਵਾਰ ਦੇ ਵਿੱਚ ਚੱਲੇ ਹਾਂ। ਸਾਡੇ ਪਿੰਡ ਦੇ ਵਿੱਚ ਵੀਰੇ ਉਹ ਮਤਭੇਦ ਜਾਂ ਇੱਦਾਂ ਦਾ ਕੁਛ ਨਹੀਂ ਹੈਗਾ, ਸਾਰਿਆਂ ਨੂੰ ਬਰਾਬਰ ਮੰਨਿਆ ਜਾਂਦਾ ਹੈ। ਬਾਬੇ ਨਾਨਕ ਦਾ ਜਿਹੜਾ ਅਸਲ ਉਪਦੇਸ਼ ਸੀ ਉਹਦੇ 'ਤੇ ਪਹਿਰਾ ਦਿੱਤਾ ਜਾਂਦਾ। ਮੈਂ ਕਈ ਪਿੰਡਾਂ ਦੇ ਵਿੱਚ ਦੇਖਿਆ ਕਿ ਮੈਨੂੰ ਕੱਲ੍ਹ ਵੀ ਕੋਈ ਬੰਦਾ ਦੱਸ ਰਿਹਾ ਸੀ, ਇੱਥੇ ਸਾਨੂੰ ਮਿਲਿਆ, ਕਹਿੰਦਾ ਰੰਧਾਵਾ ਪਰਿਵਾਰ ਕੌਣ ਹੈ? ਮੈਂ ਸਾਡੇ ਪਿੰਡ ਰਾਮਦਾਸੀਆ ਪਰਿਵਾਰ 'ਚ ਜਾਣੀ ਹੈ। ਜਦੋਂ ਬਾਬੇ ਨੇ ਅਨਾਉਂਸਮੈਂਟ ਕੀਤੀ ਤੇ ਉਹ ਕਹਿੰਦੇ ਕਿ ਕਹਿੰਦੇ ਸਾਡੇ ਪਿੰਡ ਰਾਮਦਾਸੀਆਂ ਦਾ ਗੁਰੂ ਘਰ ਲੱਗ ਗਿਆ। ਇਹ ਦੇਖ ਕੇ ਮੈਨੂੰ ਬੜਾ ਬੁਰਾ ਜਿਹਾ ਲੱਗਿਆ, ਅਜੀਬ ਵੀ ਲੱਗਿਆ। ਯਾਰ ਉਹ ਇਨਸਾਨ ਸਾਰੇ ਉੱਪਰ ਵਾਲੇ ਨੇ ਬਣਾਏ ਨੇ ਤੇ ਆਪਾਂ ਮਤਭੇਦ ਕਰਨ ਵਾਲੇ ਹੁੰਦੇ ਕੌਣ ਆ? Prabhat Pheri ਪਿੱਛੇ ਆ ਗਈ, ਉਹਦਾ ਦਰਸ਼ਨ ਕਰਾਉਂਦੇ ਹਾਂ। ਅਜੇ ਥੋੜ੍ਹੀ ਜਿਹੀ ਪਿੱਛੇ ਹਨੇਰਾ, ਇਹਦੇ ਕਰਕੇ ਸ਼ਾਟ ਵਧੀਆ ਨਹੀਂ ਆਉਂਦੇ।
ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੇ। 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 ਤਾਂ ਜੀਵਾ ਨਾਨਕ ਨਾਮ ਮਿਲੇ। ਨਾਮ ਮਿਲੈ ਤਾਂ ਜੀਵਾ, ਬੋਲੋ ਭੈਣਾ ਬੋਲੋ। ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ ਤਾਂ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੇ। ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੇ। ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੇ। ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੇ। ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੇ। ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ। ਮੈਨੋ ਜੋਗ ਕਿਤੋਈ, ਮੈਨੋ ਜੋਗ ਕਿਤੋਈ, ਮੈਨੋ ਜੋਗ ਕਿਤੋਈ, ਮੈਂ ਨਿਰਗੁਣ ਹਾਰੇ ਕੋ ਗੁਣ ਲਾਹੀ, ਆਪੇ ਤਰਸ ਹੋਈ ਨਾਨਕ ਨਾਮ ਮਿਲੇ। ਨਾਮ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੇ, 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 ਨਾਮ ਮਿਲੈ ਤਾਂ ਜੀਵਾ ਨਾਨਕ ਨਾਮ, ਨਾਮ ਮਿਲੈ ਤਾਂ।
ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਐ, ਲਾਹਾ ਲੈ ਲੋ ਭਾਗਾਂ ਵਾਲਿਓ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ।
ਰਾਮਦਾਸੀਆ ਪਰਿਵਾਰ ਦੇ ਵਿੱਚ ਇਹ Prabhat Pheri ਸੀ ਬੜਾ ਸ਼ਰਧਾ ਦੇ ਨਾਲ। ਯਾਰ ਮੈਂ ਨਾ ਇੱਕ ਚੀਜ਼ ਦੇਖੀ, ਉਹਨਾਂ ਨੇ ਇੱਕ ਕੀਰਤਨੀਆ ਜਥਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਬਾਹਰੋਂ ਸੱਦਿਆ ਸੀ। ਕਿੰਨਾ ਯਾਰ ਉਹ ਗੁਰੂ ਨਾਲ ਪਿਆਰ ਕਰਦੇ ਨੇ, ਪਰ ਕਈ ਪਿੰਡਾਂ ਦੇ ਵਿੱਚ ਜਿਹੜਾ ਉਹਨਾਂ ਨਾਲ ਵਿਤਕਰਾ ਕੀਤਾ ਜਾਂਦਾ, ਜਿਵੇਂ ਸ਼ਮਸ਼ਾਨ ਘਾਟ ਅਲੱਗ, ਗੁਰੂ ਘਰ ਅਲੱਗ, ਉਹ ਚੀਜ਼ਾਂ ਦੇਖ ਕੇ ਬੜਾ ਦੁੱਖ ਹੁੰਦਾ। ਬਈ ਸਾਰੀ ਮਨੁੱਖਤਾ ਨੂੰ ਉਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਣਾਇਆ, ਹਰੇਕ ਇਨਸਾਨ ਨੂੰ ਉਹਨੇ ਬਣਾਇਆ, ਹੱਥ ਪੈਰ ਸਾਰੇ ਆਪਣੇ ਸੇਮ ਨੇ, ਫਿਰ ਭੇਦਭਾਵ ਕਿਸ ਗੱਲ ਦਾ? ਛੱਡ ਦਿਓ, ਜਿੰਨੀ ਜਲਦੀ ਹੋ ਸਕਦਾ ਛੱਡ ਦਿਓ। ਭੇਦਭਾਵ ਮਹਾਰਾਜ ਨੇ ਤੁਹਾਡੇ ਨਾਲ ਕਰਨਾ ਫਿਰ ਜੇ ਆਪਾਂ ਇਨਸਾਨਾਂ ਨਾਲ ਕਰਾਂਗੇ।
ਵਾਹਿਗੁਰੂ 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 ਵਾਹਿਗੁਰੂ।
ਤੇ ਇਸ ਤੋਂ ਅਗਲੇ ਘਰ ਆਪਣੀ Prabhat Pheri ਜਾਣੀ ਹੈ ਪ੍ਰੀਤਪਾਲ। ਪ੍ਰੀਤਪਾਲ ਨੂੰ ਤਕਰੀਬਨ ਸਾਰੀ ਦੁਨੀਆ ਜਾਣਦੀ ਹੈ। ਪ੍ਰੀਤਪਾਲ ਉਹ ਯੋਧਾ ਸੀ ਜਿਹਦਾ ਕਿਸਾਨੀ ਅੰਦੋਲਨ ਦੇ ਵਿੱਚ ਜਿਹਦੇ ਨਾਲ ਕੁੱਟਮਾਰ ਹੋਈ ਸੀ। ਕਿਸਾਨੀ ਅੰਦੋਲਨ ਦੇ ਵਿੱਚ, ਕਿਸਾਨੀ ਸੰਘਰਸ਼ ਦੇ ਵਿੱਚ ਜਿਹਦਾ ਵੱਡਾ ਹੱਥ ਆ ਪ੍ਰੀਤਪਾਲ, ਉਹਨਾਂ ਦੇ ਘਰ ਅੱਜ ਜਾਣਾ। ਇਸ ਤੋਂ ਬਾਅਦ ਮਿਲਾਵਾਂਗੇ ਤੁਹਾਨੂੰ ਪ੍ਰੀਤਪਾਲ ਦੇ ਨਾਲ ਵੀ।
ਲੰਘ ਜਾਓ, ਲੰਘ ਜਾਓ ਅੱਗੇ। ਅੰਦਰ ਕਮਰੇ 'ਚ ਹੋ, ਬੀਬੀਆਂ ਬਾਹਰ ਜਾ ਰਹੀਆਂ ਨੇ, ਬਾਹਰ ਬੈਠ ਜਾਣਗੀਆਂ।
ਇਸ ਪਰਿਵਾਰ ਦਾ ਬੱਚਾ, ਇਸ ਪਰਿਵਾਰ ਦਾ ਜੀ, ਇਸ ਘਰ ਦਾ ਫਰਜ਼ੰਦ, ਜੇ ਸਭ ਨੂੰ ਪਤਾ ਹੈ ਪ੍ਰੀਤਪਾਲ ਸਿੰਘ ਕਿੱਡੀ ਵੱਡੀ ਕੁਰਬਾਨੀ ਹੈ। ਸਮਾਂ ਆਪਣਾ ਹੋ ਗਿਆ, ਕਿਤਨੀ ਵੱਡੀ ਕੁਰਬਾਨੀ ਹੈ। ਦੋ ਹਜ਼ਾਰ ਤੇਈ ਦੇ ਵਿੱਚ ਕਿਤਨਾ ਤਸ਼ੱਦਦ ਹੋਇਆ, ਦੋ ਸਾਲ ਹੋ ਗਏ ਨੇ ਤਕਰੀਬਨ। ਅੰਦਰ ਆਪਾਂ ਪਿੱਛੇ ਗੱਲ ਕਰਕੇ ਆਏ ਸੁਭਾਸ਼ ਸਿੰਘ ਕੇ, ਅੰਦਰ ਬਲਵਾਨ ਹੈ, ਕੱਦ ਦਾ ਛੋਟਾ ਹੈ ਪ੍ਰੀਤਪਾਲ। ਆਪਾਂ ਬਚਿੱਤਰ ਸਿੰਘ ਦੀ ਗੱਲ, ਭਾਈ ਬਚਿੱਤਰ ਸਿੰਘ ਜੀ ਦੀ ਗੱਲ ਕੀਤੀ ਸੀ, ਕੱਦ ਦਾ ਛੋਟਾ ਪ੍ਰੀਤਪਾਲ ਹੈ। ਕੱਲ੍ਹ ਵੀ ਮੇਰੇ ਨਾਲ ਗੱਲ ਕਰ ਰਿਹਾ ਸੀ, ਜਦੋਂ ਵੀ ਮੈਂ ਪੁੱਛਦਾ ਪੁੱਛਦਾ ਵੀ ਭਾਈ ਹਾਲ ਚਾਲ ਕਿੱਦਾਂ ਹੈ, ਤੋ ਅੰਦਰ ਮਜ਼ਬੂਤ ਹੈ। ਲੋਕਾਂ ਦਾ ਹੌਸਲਾ, ਸੰਗਤਾਂ ਨੇ ਇਤਨਾ ਹੌਸਲਾ ਦਿੱਤਾ ਕਿ ਜਿਹੜੇ ਹਿਸਾਬ ਦੇ ਨਾਲ ਪੁਲਸੀਆਂ ਨੇ, ਉਹਨਾਂ ਲੋਕਾਂ ਨੇ ਸੱਟਾਂ ਮਾਰੀਆਂ ਸੀ ਉਸ ਕਿਸਾਨੀ ਅੰਦੋਲਨ ਦੇ ਵਿੱਚ, ਤੇ ਮੈਂ ਇਹ ਵਚਨ ਨਾ ਕਹਾਂ ਸੰਗਤ ਦੇ ਵਿੱਚ, ਪਰ ਕਹਿਣਾ ਪੈ ਜਾਂਦਾ ਵੀ ਬਚਣ ਦਾ ਕੋਈ ਹੀਲਾ ਨਹੀਂ ਸੀ। ਇੰਨਾ ਤਸ਼ੱਦਦ ਪ੍ਰੀਤਪਾਲ ਤੇ ਹੋਇਆ, ਸਭ ਨੂੰ ਪਤਾ ਹੈ, ਪਰ ਅੰਦਰ ਮਜ਼ਬੂਤ ਹੈ। ਗੁਰੂ ਰਹਿਮਤਾਂ ਕਰਨ, ਤੰਦਰੁਸਤੀ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਨ। ਆਓ ਸਮਾਂ ਪੌਣੇ ਛੇ ਦੇ ਲਗਭਗ ਹੋ ਗਿਆ ਹੈ। ਬਲਜੀਤ ਸਿੰਘ ਨੇ ਮੇਰੇ ਸਾਹਮਣੇ ਮੋਬਾਈਲ ਰੱਖ ਦਿੱਤਾ, ਇਸ਼ਾਰਾ ਕਰ ਦਿੱਤਾ ਵੀ ਬਾਬਾ ਜੀ ਟਾਈਮ ਹੋ ਗਿਆ। ਤੋ ਅੱਧਾ ਘੰਟਾ ਦੀ ਹਾਜ਼ਰੀ ਬਹੁਤ ਹੈ। ਮਹਾਰਾਜ ਕਿਰਪਾ ਕਰਨ। ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸੇਵਕਾਂ ਦੀ ਸੇਵਾ ਨਾ ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ ਨਾ ਸੇਵਕਾਂ ਦੀ ਸੇਵਾ।
Prabhat Pheri ਦੀ ਹੁਣ ਸਮਾਪਤੀ ਹੋਣ ਵਾਲੀ ਹੈ। ਸੰਗਤਾਂ ਗੁਰੂ ਘਰ ਦੇ ਲਾਗੇ ਪਹੁੰਚ ਗਈਆਂ। ਇਸ ਪਰਿਵਾਰ ਦੇ ਵਿੱਚ ਸੀ ਸਮਾਪਤੀ ਪ੍ਰੀਤਪਾਲ, ਇਹਨੂੰ ਤਾਂ ਤੁਸੀਂ ਜਾਣਦੇ ਹੋ, ਮੈਂ ਪਹਿਲਾਂ ਵੀ ਦੱਸਤਾ ਵੀਡੀਓ ਦੇ ਵਿੱਚ, ਤੇ ਨਾਲ ਭਾਬੀ ਜੀ ਨੇ। ਤੇ ਅੱਜ ਦੀ Prabhat Pheri ਦੀ ਸਮਾਪਤੀ ਇੱਥੇ ਆ। ਕੱਲ੍ਹ ਦੀ Prabhat Pheri ਦੀ ਸੂਚਨਾ ਜਿਹੜੀ ਹੈ ਅੱਗੇ ਮੈਂ ਆਖਰ ਤੇ ਦਿਆਂਗਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ।
ਮੇਰੇ ਪਿੱਛੇ ਦੀ ਇਮਾਰਤ ਗੁਰੂ ਘਰ ਦੀ ਦਿਸਦੀ ਆ ਤੇ ਅੱਜ ਦੀ Prabhat Pheri ਦੀ ਸਮਾਪਤੀ ਹੋਈ ਆ। ਦੋ ਘਰਾਂ ਦੇ ਵਿੱਚ ਗਈ ਪ੍ਰੀਤਪਾਲ ਤੇ ਇੱਕ ਭਾਈ ਸੁਭਾਸ਼ ਚੰਦ ਰਾਮਦਾਸੀਆ ਪਰਿਵਾਰ ਦੇ ਵਿੱਚ। ਕੱਲ੍ਹ ਦੀ Prabhat Pheri ਹੈ ਜਿਹੜੀ ਉਹ ਤਿੰਨ ਤੋਂ ਚਾਰ ਘਰਾਂ ਦੇ ਵਿੱਚ ਜਾਣੀ ਆ। ਦਿਨੋਂ ਦਿਨ ਉਤਸ਼ਾਹ ਵੱਧ ਰਿਹਾ, ਸੰਗਤ ਜੁੜੀ ਜਾਂਦੀ ਹੈ, ਜਿਹੜੇ ਮਕਸਦ ਲਈ ਚੱਲੇ ਸੀ ਉਹ ਕਾਮਯਾਬ ਹੋ ਰਿਹਾ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ। ਨਹੀਂ ਹਜੇ ਆਪਾਂ ਜਾ ਕੇ ਐਸ਼ ਨੂੰ ਮਿਲਣਾ, ਉੱਠੀ ਨਹੀਂ ਹੈਗੀ, ਕਾਫੀ ਹਜੇ ਹੈਗੀ ਆ ਫੁਟੇਜ, ਆਪਾਂ ਉਹ ਇਸ ਵੀਡੀਓ ਦੇ ਵਿੱਚ ਐਡ ਕਰਾਂਗੇ। ਚੱਲਦੇ ਹਾਂ। ਸਵੇਰ ਸਵੇਰ ਦੀ ਸੱਜਰੀ ਸੱਜਰੀ ਮੇਰੇ ਪਿੰਡ ਦੀ ਮਾਰਨਿੰਗ ਜਾਂ ਕਹਿ ਲਓ ਗੁੱਡ ਮਾਰਨਿੰਗ ਐਦਾਂ ਦੀ ਆ। ਖੇਤਾਂ ਦੇ ਵਿੱਚ ਹਲਕੀ ਹਲਕੀ ਧੁੰਦ ਪੈਣੀ ਸ਼ੁਰੂ ਹੋ ਗਈ। ਧੁੰਦ ਕਈ ਦਿਨਾਂ ਦੀ ਪਈ ਜਾਂਦੀ ਹੈ, ਪਰ ਇਸ ਟਾਈਮ ਜਿਹੜੀ ਉਤਰਨੀ ਆ, ਹਲਕੀ ਹਲਕੀ ਧੁੰਦ ਉਤਰਨ ਲੱਗ ਗਈ, ਮਿੱਠੀ ਮਿੱਠੀ ਠੰਡ ਲੱਗਣ ਲੱਗ ਗਈ ਸਰੀਰਾਂ ਨੂੰ। ਸਿਆਲ ਆਪਣੀ ਦਸਤਕ ਦੇਣ ਲੱਗ ਗਿਆ ਤੇ ਥੋੜ੍ਹਾ ਥੋੜ੍ਹਾ ਅਹਿਸਾਸ ਕਰਾਉਣ ਲੱਗ ਗਿਆ ਕਿ ਮੈਂ ਪਹੁੰਚ ਚੱਲਿਆ। ਅੰਮ੍ਰਿਤ ਵੇਲੇ ਉੱਠਣ ਦੇ ਕਈ ਫਾਇਦੇ ਨੇ। ਇੱਕ ਤਾਂ ਸਵੇਰੇ ਸਵੇਰੇ ਉਹੀ ਤੁਹਾਨੂੰ ਦੱਸਿਆ ਸੀ ਕਿ ਜਿਵੇਂ ਕੰਮ ਧੰਦੇ ਹੋ ਜਾਂਦੇ ਨੇ ਵਧੀਆ, ਸਾਰੇ ਟਾਈਮ ਨਾਲ ਨਿਬੜ ਜਾਂਦੇ ਨੇ, ਸਵੇਰੇ ਨਾਮ ਸਿਮਰਨ ਦੇ ਨਾਲ ਜੁੜੀ ਜਾਈਦਾ, ਸਾਰਾ ਦਿਨ ਵਧੀਆ ਲੰਘਦਾ। ਤੇ ਤੀਜੀ ਬਈ ਜਿਹੜੇ ਮੈਂ ਤੁਹਾਨੂੰ ਦੱਸਿਆ ਸੀ, ਆਪਣੇ ਤੇ ਕਿਰਪਾ ਮਾਲਕ ਦੀ ਹੋਈ ਆ, ਤਹਿ ਦਿਲੋਂ ਧੰਨਵਾਦ ਹੈ ਮਾਲਕ ਦਾ। ਉਸ ਧੰਨਵਾਦ ਤਾਂ ਕੀਤਾ ਹੀ ਨਹੀਂ ਜਾ ਸਕਦਾ ਕਿਸੇ ਸ਼ਬਦਾਂ ਦੇ ਵਿੱਚ। ਚੈਨਲ ਤੁਸੀਂ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਜਾਂ ਜਾ ਕੇ ਦੇਖਿਓ, ਬਹੁਤ ਪੀਕ ਲੈਵਲ ਤੇ ਚੱਲਦਾ ਬਾਬੇ ਦੀ ਕਿਰਪਾ ਨਾਲ। ਭਜਾ ਹੁਣ ਭਜਾਉਂਦਾ ਨਹੀਂ,
ਠੰਡ ਲੱਗਦੀ ਹੈ।
ਹੁਣ ਠੰਡ ਲੱਗਣ ਲੱਗ ਗਈ ਹੈ। ਮੋਟਰਸਾਈਕਲ ਨੂੰ ਜਾਨ ਕੱਢ ਦਿੰਦਾ, ਹਜੇ ਚਲਾਉਣਾ ਨਵਾਂ ਨਵਾਂ ਸਿੱਖਿਆ, ਪਰ ਬੱਚਿਆਂ ਨੂੰ ਮੋਟਰਸਾਈਕਲ ਦਿਆ ਨਾ ਕਰੋ। ਜਿੰਨਾ ਟਾਈਮ ਮੈਂ ਨਾਲ ਆ ਉਹਨਾਂ ਟਾਈਮ ਇਹਨੂੰ ਮੋਟਰਸਾਈਕਲ ਚਲਾਉਣ ਦਿੰਦਾ, ਕਿਉਂਕਿ ਹਜੇ ਸਿੱਖਦਾ ਪਿਆ। ਜਦੋਂ ਮੈਨੂੰ ਐਂ ਲੱਗਿਆ ਪ੍ਰੋਪਰ ਸਿੱਖ ਗਿਆ, ਇਹਦਾ ਡਰਾਈਵਿੰਗ ਲਾਇਸੈਂਸ ਬਣ ਗਿਆ, ਉਦੋਂ ਹੀ ਇਹਨੂੰ ਪਿੰਡੋਂ ਬਾਹਰ ਜਾਣ ਦੀ ਇਜਾਜ਼ਤ ਹੈ। ਹਜੇ ਤੱਕ ਇਹਨੂੰ ਘਰੋਂ ਬਾਹਰ ਮੇਰੇ ਨਾਲ ਹੀ ਆਉਂਦਾ, ਇਕੱਲੇ ਨੂੰ ਨਹੀਂ ਜਾਣ ਦਿੰਦੇ। ਪਰ ਐਵੇਂ ਆ ਵੀ ਬੱਚਿਆਂ ਨੂੰ ਸਿਖਾਉਣਾ ਵੀ ਜ਼ਰੂਰੀ ਹੈ ਸਮੇਂ ਦੇ ਨਾਲ ਨਾਲ। ਕਈ ਵਾਰੀ ਕੋਈ ਘਰ ਦੇ ਵਿੱਚ ਮਜਬੂਰੀ ਬਣ ਜਾਂਦੀ ਹੈ, ਮੈਂ ਘਰ ਨਹੀਂ ਹੁੰਦਾ ਤਾਂ ਇਹ ਪਰਿਵਾਰ ਨੂੰ ਕਿਤੇ ਲੈ ਕੇ ਆ ਜਾ ਸਕਦਾ, ਉਹਦੇ ਲਈ ਐਮਰਜੈਂਸੀ ਵਾਸਤੇ ਇਹਨੂੰ ਛੂਟ ਹੈ ਵੀ ਕਿਤੇ ਜਾ ਸਕਦਾ, ਕੋਈ ਐਮਰਜੈਂਸੀ ਚੀਜ਼ ਮੰਗਾਉਣੀ ਹੈ ਤਾਂ ਜਾ ਸਕਦਾ। ਇੱਦਾਂ ਵਿਹਲੀਆਂ ਗੇੜੀਆਂ ਲਾਉਣ ਵਾਸਤੇ ਇਹਨੂੰ ਕੋਈ ਛੂਟ ਨਹੀਂ ਦਿੱਤੀ। ਠੀਕ ਹੈ ਵੀ ਇੱਦਾਂ ਹੀ ਹੈ ਮਾਹੌਲ ਚਾਲ।
Yes yes.
ਚਲੋ ਜੀ।
ਚਲੋ ਜੀ, ਆਪਾਂ ਆ ਗਏ ਘਰੇ।
Ash, good morning Ash. Ash ਓਏ ਐਛੂ, ਗੁੱਡ ਮਾਰਨਿੰਗ। ਬਾਹਰ ਮੂੰਹ ਕੱਢੀ, ਬਾਹਰ ਨਿਕਲੀ, ਬਾਹਰ ਨਿਕਲੀ। ਮੈਂ ਤੇ ਤੇਰੀ ਵੀਡੀਓ ਬਣਾਈ ਜਾਂਦਾ ਵਾਂ ਗੁੱਡ ਮਾਰਨਿੰਗ ਵਾਲੀ। ਤੂੰ ਮੇਰੀ ਇੱਕ ਗੱਲ ਦੱਸ ਮੈਨੂੰ ਵੀ ਤੂੰ ਉੱਠੀ ਕਿਉਂ ਨਹੀਂ ਹੈਗੀ? ਹੈਂ, ਤੂੰ ਰਾਤ ਤੇ ਕੱਪੜੇ ਕੱਢ ਕੱਢ ਕੇ ਸੌਣ ਡਈ ਸੀ, ਮੈਂ ਸਵੇਰੇ ਕਿਤੇ ਲੇਟ ਨਾ ਹੋ ਜਾ।
ਦੱਸੀ ਮੈਨੂੰ।
ਉੱਠ ਕੇ ਤਾਂ ਸੁੱਤਾ ਸੀ ਫਿਰ ਤੋਂ।
ਨਹੀਂ, ਮੈਂ ਜਦੋਂ ਤੈਨੂੰ ਆਵਾਜ਼ਾਂ ਮਾਰਦਾ ਸੀ ਉੱਠ ਚੱਲੀਏ Prabhat Pheri ਤੇ, ਉਦੋਂ ਕਿਉਂ ਨਹੀਂ ਉੱਠਿਆ? ਫੜਿਆ ਗਿਆ, ਝੂਠ ਫੜਿਆ।
ਉਹ ਤੋਂ ਮੈਂ ਉੱਠ ਪਿਆ ਸੀ ਇੱਕ ਵਾਰੀ, ਫਿਰ ਸੋ ਗਿਆ।
ਅੱਖ ਨਹੀਂ ਸੀ ਖੁੱਲਦੀ, ਮੈਂ ਤਾਂ ਹੀ ਠਾਇਆ ਨਹੀਂ।
ਹਾਂ।
ਬੱਚਿਆਂ ਦੀ ਨਾ ਉਸ ਵੇਲੇ ਬੱਚਿਆਂ ਨੂੰ ਠਾਣਾ ਨਹੀਂ ਚਾਹੀਦਾ, ਤਾਂ ਨਹੀਂ ਸੀ ਠਾਇਆ ਤੈਨੂੰ ਮੈਂ। ਜਾਣਾ ਸੀ, ਮਿਸ ਕਰਦਾ ਆ ਕਿੰਨਾ ਕੁ? ਇੰਨਾ ਸਾਰਾ ਜ਼ਿਆਦਾ ਮਿਸ ਕਰ ਰਿਹਾ। ਹਾਂ, ਸੱਚੀ ਜਾਣਾ ਸੀ ਹਨਾ, ਪਰ ਮੈਂ ਤੈਨੂੰ ਠਾਇਆ ਪਤਾ ਕਿਉਂ ਨਹੀਂ? ਤੂੰ ਇੰਨਾ ਵਧੀਆ ਸੁੱਤਾ ਸੀ, ਮੇਰਾ ਦਿਲ ਨਹੀਂ ਕੀਤਾ ਫਿਰ ਤੈਨੂੰ ਠਾਉਣ ਦਾ। ਮੈਂ ਤੈਨੂੰ ਦੋ ਕੁ ਵਾਰੀ ਆਵਾਜ਼ਾਂ ਮਾਰੀਆਂ, ਫਿਰ ਤੂੰ ਉੱਠਿਆ ਹੀ ਨਹੀਂ। ਚਲੋ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਠੀਕ।
ਕੱਲ੍ਹ ਨੂੰ ਆਏਗਾ? ਠੀਕ ਹੈ ਜੀ। ਅਭੀ ਤੇਰੇ ਲਈ ਸਰਪ੍ਰਾਈਜ਼ ਲੈ ਕੇ ਆਇਆ ਸੀ ਸਰ, ਪਤਾ ਨਹੀਂ ਕੀ ਲਿਆਇਆ, ਕਹਿੰਦਾ ਮੈਂ ਸਰਪ੍ਰਾਈਜ਼ ਲੈ ਕੇ ਆਇਆ।
ਕੀ?
ਕੀ ਲਿਆਇਆ ਓਏ?
ਬਿਸਕਟ।
ਅੱਛਾ, ਦੇਖੋ ਲੰਗਰ ਦੇ ਵਿੱਚ ਨਾ ਬਿਸਕੁਟ ਵਰਤਾਏ ਸੀ, ਇੱਕ ਇੱਕ ਪੈਕਟ ਦਿੱਤਾ ਸੀ, ਉਹਨੇ ਆਪ ਨਹੀਂ ਖਾਧਾ, ਕਹਿੰਦਾ ਮੈਂ ਆਪਣੀ ਭੈਣ ਲਈ ਲੈ ਕੇ ਜਾਣਾ, ਤੇਰੇ ਲਈ। ਇੰਨਾ ਪਿਆਰ ਕਰਦਾ ਤੈਨੂੰ ਕਿੰਨਾ ਬੜਾ।
ਬਹੁਤ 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 ਬਹੁਤ।
ਤੇ ਤੂੰ? ਹਾਂ, ਤੂੰ ਵੀ ਕਰਦਾ। ਬੜੇ ਪਿਆਰੇ ਬੱਚੇ ਹੋ ਤੁਸੀਂ ਦੋਨੋਂ। ਠੀਕ ਹੈ, ਉੱਠੋ।
ਇਹ ਲੋ।
ਉਹ ਆ ਲੈ, ਅੱਛਾ ਇਹ ਲੈ ਕੇ ਆਇਆ। ਚਲੋ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ
ਠੀਕ ਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।